Audio Jungle. Audio Jungle.
ਨਹਿਰਾਂ 'ਚ ਪਾਣੀ ਜ਼ਿਆਦਾ ਹੋਣ ਦੀ ਵਜ੍ਹਾ ਨਾਲ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਨਹਿਰਾਂ 'ਚ ਨਾ ਜਾਣ ਦੀ ਕੀਤੀ ਅਪੀਲ। ਤਪਦੀ ਗਰਮੀ ਤੋਂ ਰਾਹਤ ਪਾਉਣ ਲਈ ਨੌਜਵਾਨਾਂ ਨੇ ਲੱਭਿਆ ਨਵਾਂ ਰਾਹ, ਸਵੀਮਿੰਗ ਪੂਲ ਤੇ ਜਾ ਗਰਮੀ ਤੋਂ ਪਾ ਰਹੇ ਨਿਜਾਤ। ਤਪਦੀ ਗਰਮੀ ਵਿਚਾਲੇ ਆਲਮ ਇਹ ਹੋ ਚੁੱਕਿਆ ਹੈ ਕਿ ਲੋਕਾਂ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੈ, ਬਾਜ਼ਾਰ ਸੁੰਨੇ ਪਏ ਨੇ ਅਤੇ ਗਰਮੀ ਤੋਂ ਰਾਹਤ ਪਾਉਣ ਦੇ ਲਈ ਨੌਜਵਾਨਾਂ ਵੱਲੋਂ ਨਹਿਰਾਂ ਦਾ ਰੁਖ ਕੀਤਾ ਜਾ ਰਿਹਾ ਸੀ, ਪਰ ਝੋਨੇ ਦੀ ਬਿਜਾਈ ਅਤੇ ਡੈਮਾਂ ਦੇ ਗੇਟ ਸਮੇਂ ਤੋਂ ਪਹਿਲਾਂ ਖੁੱਲ੍ਹਣ ਦੀ ਵਜ੍ਹਾ ਨਾਲ ਸਾਰੀਆਂ ਨਹਿਰਾਂ ਭਰੀਆਂ ਹੋਈਆਂ ਨੇ। ਅਜਿਹੇ 'ਚ ਪ੍ਰਸ਼ਾਸਨ ਵੱਲੋਂ ਵੀ ਨਹਿਰਾਂ ਦੇ ਨੇੜੇ ਜਾਣ ਤੇ ਪਾਬੰਦੀ ਲਗਾ ਦਿੱਤੀ ਗਈ ਹੈ, ਜਿਸ ਦੇ ਚੱਲਦੇ ਨੌਜਵਾਨਾਂ ਵੱਲੋਂ ਹੁਣ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਸਵੀਮਿੰਗ ਪੂਲ ਦਾ ਰੁਖ ਕੀਤਾ ਜਾ ਰਿਹਾ ਹੈ, ਜਿੱਥੇ ਪਾਣੀ 'ਚ ਡੁਬਕੀ ਲਗਾ ਇਹਨਾਂ ਨੌਜਵਾਨਾਂ ਵੱਲੋਂ ਗਰਮੀ ਦੇ ਆਲਮ 'ਚ ਮਸਤੀ ਕੀਤੀ ਜਾ ਰਹੀ ਹੈ। ਇਸ ਸਬੰਧੀ ਜਦ ਇਹਨਾਂ ਨੌਜਵਾਨਾਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਜਿਸ ਵਜ੍ਹਾ ਨਾਲ ਬਾਜ਼ਾਰਾਂ 'ਚ ਗ੍ਰਾਹਕ ਵੀ ਨਹੀਂ ਹੈ, ਇਸ ਵਜ੍ਹਾ ਨਾਲ ਉਹ ਗਰਮੀ ਤੋਂ ਨਿਜਾਤ ਪਾਉਣ ਦੇ ਲਈ ਸਵੀਮਿੰਗ ਪੂਲ ਤੇ ਆਏ ਹਨ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਡਿੰਪਲ ਹੈਗਾ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਗਰਮੀ ਕਾਫੀ ਪੈ ਰਹੀ ਆ, ਚਾਲੀ ਪੰਤਾਲੀ ਡਿਗਰੀ ਆ ਸੈਲਸੀਅਸ ਹੋ ਗਿਆ ਹੈ ਗਰਮੀ ਦਾ, ਤੇ ਆਪਾਂ ਇੱਥੇ ਆਏ ਆ ਇੰਜੋਏ ਕਰਨ ਲਈ। ਇੱਥੇ ਥੋੜਾ ਆ ਕੇ ਰਿਹਾਸ ਹੋਈ ਹੈ ਸਾਨੂੰ, ਕਾਫੀ ਜ਼ਿਆਦਾ ਮਜ਼ਾ ਆ ਰਿਹਾ ਇੱਥੇ ਸਾਨੂੰ।
ਬਾਜ਼ਾਰਾਂ ਦੇ ਕੀ ਹਾਲਾਤ ਹੈ?
ਬਾਜ਼ਾਰਾਂ ਦੇ ਵੀ ਤੁਸੀਂ ਦੇਖ ਸਕਦੇ ਹੋ, ਜ਼ਿਆਦਾਤਰ ਗਰਮੀ 'ਚ ਲੋਕ ਜਾ ਰਹੇ ਆ, ਪਰਨੇ ਲਏ ਆ ਉਹਨਾਂ ਨੇ ਤੇ ਬਸ ਇੱਦਾਂ ਹੀ ਜਾ ਰਹੇ ਆ ਬੰਦੇ ਸਾਰੇ।
ਹਾਂਜੀ, ਕੀ ਨਾਂ ਜੀ ਤੁਹਾਡਾ?
ਜੀ, ਮੇਰਾ ਨਾਮ ਸੁਮਿਤ ਕੁਮਾਰ ਹੈਗਾ, ਮੈਂ ਪਠਾਨਕੋਟ ਦਾ ਰਹਿਣ ਵਾਲਾ ਹਾਂ ਤੇ ਇਸ ਟਾਈਮ ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਕੁਝ ਟਾਈਮ ਤੋਂ ਪੰਤਾਲੀ ਡਿਗਰੀ ਦੇ ਲਾਗੇ ਸਾਡੇ ਟੈਂਪਰੇਚਰ ਵੱਧ ਗਿਆ ਹੋਇਆ ਹੈ ਤੇ ਐਕਚੁਅਲੀ ਕੀ ਕਹਿੰਦੇ ਆ, ਕਸਟਮਰ ਵੀ ਮਾਰਕੀਟ ਦੇ ਵਿੱਚ ਜ਼ਿਆਦਾ ਨਹੀਂ ਹੈਗਾ ਤੇ ਉਹਦੇ ਕਾਰਨ ਕਾਰਨ ਨਾ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਆਪਾਂ ਆਪਣੇ ਆਪ ਨੂੰ ਰਿਲੈਕਸ ਕਰਨ ਵਾਸਤੇ ਇਸ ਟਾਈਮ ਤੇ ਸਵੀਮਿੰਗ ਪੂਲ ਦੇ ਵਿੱਚ ਆਏ ਹੋਏ ਹਾਂ ਵੀ ਚਲੋ ਸਾਡਾ ਟਾਈਮ ਵੀ ਪਾਸ ਹੋ ਜਾਏਗਾ ਤੇ ਵਧੀਆ ਰਹੇ।